ਰੈਜੀਮੈਂਟ ਘੱਲਣ ਦੀ ਲੋੜ ਆ ਉੱਥੇ, ਉਸ ਵੇਲੇ ਦੁਹਾਈ ਪਿੱਟੀ ਜਾਂਦੀ ਹੈ। ਅੱਜ ਜਾਟ ਰੈਜੀਮੈਂਟ ਦੀ ਲੋੜ ਆ ਉੱਥੇ, ਉੱਥੇ ਸਿੱਖ ਤੇ ਜਾਟ ਰੈਜੀਮੈਂਟ ਜਾ ਕੇ ਦਿੱਲੀ ਦੀਆਂ ਉਹ ਰਾਖੀ ਰੱਖਣ ਦੇ ਲਈ, ਉਹ ਇਸ ਦੇਸ਼ ਦੀ ਪ੍ਰਭੂ ਸੱਤਾ ਨੂੰ ਬਚਾਉਣ ਦੇ ਲਈ ਸਾਡੇ ਬੱਚੇ, ਸਾਡੇ ਧੀਆਂ ਪੁੱਤ ਸ਼ਹਾਦਤਾਂ ਦਿੰਦੇ ਨੇ। ਅੱਜ ਤੁਹਾਨੂੰ ਅਸੀਂ ਉਪਦਰਵੀ ਦਿਸਣੇ ਸ਼ੁਰੂ ਹੋ ਗਏ ਹਾਂ। ਯਾਦ ਕਰਿਓ, ਵਕਤ ਆਏਗਾ, ਫਿਰ ਯਾਦ ਕਰਾਵਾਂਗੇ, ਜਿੱਦੇ ਦੇਸ਼ ਦੇ ਅੰਦਰ ਤੁਹਾਡੀਆਂ ਕਰਤੂਤਾਂ ਕਰਕੇ ਬੇਲੋੜਾ, ਬੇਵਜ੍ਹਾ ਕਰੋਨਾ ਦਾ ਡਰ ਬਣਾ ਕੇ ਦੁਨੀਆ ਮਾਰੀ ਜਾ ਰਹੀ ਸੀ, ਉਸ ਵੇਲੇ ਜੇਕਰ ਲੋਕਾਂ ਨੂੰ ਸਾਹ ਪ੍ਰੋਵਾਈਡ ਕਰਵਾਉਣ ਦਾ ਕੰਮ ਕੀਤਾ ਤਾਂ ਸਾਡੇ ਗੁਰੂ ਘਰਾਂ ਨੇ ਕੀਤਾ, ਗੁਰਦੁਆਰਿਆਂ ਨੇ ਕੀਤਾ। ਗੱਲਾਂ ਕਿੱਥੇ ਕਰਦੇ ਫਿਰਦੇ ਹੋ? ਸਾਨੂੰ, ਉਸ ਕੌਮ ਨੂੰ, ਉਹਨਾਂ ਲੋਕਾਂ ਨੂੰ ਤੁਸੀਂ ਉਪਦਰਵੀ ਦੱਸਦੇ ਹੋ ਜਿਹੜੇ ਸਵੇਰ ਤੇ ਸ਼ਾਮ ਉੱਠਦੇ ਆ, ਜਦੋਂ ਗੁਰੂ ਦੇ ਚਰਨਾਂ ਜਾ ਕੇ ਅਰਦਾਸ ਕਰਕੇ ਸਰਬੱਤ ਦਾ ਭਲਾ ਮੰਗਣ ਵਾਲੇ ਲੋਕਾਂ ਨੂੰ ਤੁਸੀਂ ਉਪਦਰਵੀ ਦੱਸਦੇ ਹੋ। ਇਹ ਤੁਹਾਡੀਆਂ ਨੀਤੀਆਂ ਨੇ। ਮੈਂ ਦੋਸਤੋ ਤੁਹਾਨੂੰ ਅਪੀਲ ਕਰਦਾ, ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹਾ ਵਕਤ ਰੋਜ਼ ਨਹੀਂ ਆਉਂਦਾ, ਸਮਾਂ ਕੁਦਰਤ ਲਿਆਉਂਦੀ ਹੁੰਦੀ ਹੈ। ਵਾਹਿਗੁਰੂ ਦੀ ਕੋਈ ਮਰਜ਼ੀ ਆ, ਅੰਦੋਲਨ ਖੜਾ ਕਰਨ ਵਾਲੇ ਆਪਾਂ ਕੌਣ ਹੈ? ਇਹ ਉਹ ਚਾਹੁੰਦਾ ਸੀ ਕੋਈ, ਇਹ ਉਹਦੀ ਮਰਜ਼ੀ ਆ, ਖੁਦਾ ਚਾਹੁੰਦਾ ਸੀ ਕਿ ਕੁਝ ਭਲਾ ਕਰੀਏ। ਕਹਾਵਤ ਹੈ ਕਿ 70 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਤੁਹਾਡੀ ਤਾਂ ਭਰਾਵੋ 77 ਸਾਲ ਤੋਂ ਨਹੀਂ ਸੁਣੀ ਜਾ ਰਹੀ ਸੀ। ਤੁਹਾਡੇ ਖਿਲਾਫ ਨੀਤੀਆਂ ਬਣਦੀਆਂ ਸੀ, ਅਸੀਂ ਰੋਜ਼ ਉਲਾਂਭੇ ਦਿੰਦੇ ਸੀ ਕਿ ਨੀਤੀਆਂ ਕਿਸਾਨ ਦੇ ਖਿਲਾਫ ਬਣ ਰਹੀਆਂ ਨੇ, ਨੀਤੀਆਂ ਕਾਰਪੋਰੇਟ ਪੱਖੀ ਬਣ ਰਹੀਆਂ ਨੇ। ਲੇਕਿਨ ਅੱਜ ਵਕਤ ਹੈ, ਅੱਜ ਵਕਤ ਹੈ ਐਨ ਉਸ ਟਾਈਮ ਤੇ ਜਦੋਂ ਨੀਤੀ ਘਾੜਿਆਂ ਨੇ ਬਾਹਰ ਨਿਕਲਣਾ ਹੈ। ਤੁਸੀਂ ਅੰਦੋਲਨ ਦੇ ਦੌਰ ਦੇ ਵਿੱਚੋਂ, ਤੁਸੀਂ ਅੰਦੋਲਨ ਦੇ ਰਾਹ ਚੋਂ ਅੰਦੋਲਨ ਚੱਲ ਰਿਹਾ ਹੈ। ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਅੱਜ ਫਿਕਰ ਪਿਆ ਹੋਇਆ ਹੈ ਕਿ ਆਹ ਜਿਹੜੇ ਕਿਸਾਨ ਅੰਦੋਲਨ ਕਰ ਰਹੇ ਨੇ, ਜੇਕਰ ਇਹਨਾਂ ਦਾ ਏਜੰਡਾ ਸਾਡੇ ਚੋਣ ਮੈਨੀਫੈਸਟੋ 'ਚ ਨਾ ਆਇਆ ਤਾਂ ਸਾਨੂੰ ਕਿਸਾਨਾਂ ਦੀ ਵੋਟ ਨਹੀਂ ਪੈਣੀ। ਇਸ ਕਰਕੇ ਤੁਹਾਡੇ ਇਸ ਅੰਦੋਲਨ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਮਜਬੂਰੀ ਬਣਾਈ ਹੋਈ ਹੈ ਕਿ ਤੁਹਾਡੀਆਂ ਮੰਗਾਂ, ਤੁਹਾਡੇ ਮਸਲੇ, ਤੁਹਾਡੀਆਂ ਸਮੱਸਿਆਵਾਂ ਉਹਨਾਂ ਦੇ ਮੰਗ ਆਪਣੇ ਜਿਹੜੇ ਚੋਣ ਮੈਨੀਫੈਸਟੋ ਬਣ ਰਹੇ ਨੇ ਉਹਦਾ ਹਿੱਸਾ ਬਣ ਰਹੇ ਨੇ। ਇੱਥੇ ਨਹੀਂ ਗੱਲ ਮੁੱਕਦੀ, ਗੱਲ ਇੱਥੇ ਨਹੀਂ ਮੁੱਕ ਜਾਣੀ ਕਿ ਇਕੱਲੇ ਚੋਣ ਮੈਨੀਫੈਸਟੋ ਨਾਲ ਗੱਲ ਬਣ ਜਾਣੀ ਆ। ਦੋਸਤੋ, ਅਗਲੀ ਗੱਲ ਕੀ ਸ਼ੁਰੂ ਹੋਣੀ ਆ? ਹੁਣ ਡਿਬੇਟਾਂ ਸ਼ੁਰੂ ਹੋਣਗੀਆਂ, ਆਹ ਚੈਨਲਾਂ ਤੇ ਜਾ ਕੇ ਬਹਿਸਾਂ ਹੋਣੀਆਂ, ਪੁੱਛਣਗੇ, ਬੁਲਾਉਣਗੇ ਵੱਖ-ਵੱਖ ਚੈਨਲ ਆ, ਉੱਥੇ ਆ ਕੇ ਬਹੁਤ ਸਾਰੇ ਲੋਕਾਂ ਨੇ ਆਉਣਾ ਹੈ, ਨਿਤਾਰਾ ਹੋਣਾ ਹੈ। ਅੱਜ ਤੱਕ ਬਹੁਤ ਭੁਲੇਖੇ ਕੀ ਫੈਲਾਏ ਜਾ ਰਹੇ ਨੇ, ਬਹੁਤ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ। ਜਿਹੜੇ ਕਿਸਾਨਾਂ ਦੇ ਦੁਸ਼ਮਣ ਲੋਕ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਤਾ ਫਿਰ 17 ਲੱਖ ਕਰੋੜ ਰੁਪਏ ਦਾ ਬੋਝ ਪਏਗਾ ਖਜ਼ਾਨੇ ਤੇ, ਕਿਹਾ ਜਾਂਦਾ ਹੈ। ਲੇਕਿਨ ਦੋਸਤੋ, ਦੇਸ਼ ਦੇ ਅੰਦਰ ਐਸੇ ਬੁੱਧੀਜੀਵੀ ਵੀ ਬੈਠੇ ਨੇ ਜਿਹੜੇ ਕਹਿੰਦੇ ਝੂਠੀ ਗੱਲ ਹੈ ਇਹ, ਕੁਛ ਨਹੀਂ ਦੇਣਾ ਪੈਂਦਾ। ਕਿਸੇ ਨੇ ਤਾਂ ਇਹ ਕਹਿਤਾ ਕਿ ਕੇਵਲ 50,000 ਕਰੋੜ ਦੀ ਲੋੜ ਪੈਣੀ ਹੈ, ਇੱਕ ਨੇ ਉਦੋਂ ਵੀ ਗਾਹਾਂ ਜਾ ਕੇ ਕਹਿਤਾ ਕੇਵਲ 20,000 ਕਰੋੜ ਦੀ ਲੋੜ ਪੈਣੀ ਹੈ। ਲੇਕਿਨ ਸਾਡੀ ਜਿਹੜੀ ਮਿਹਨਤ ਹੈ, ਜਿੰਨਾ ਕੁ ਅਸੀਂ ਕੁਝ ਕਰ ਰਹੇ ਹਾਂ, ਸਾਨੂੰ ਇਹ ਲੱਗ ਰਿਹਾ ਹੈ ਕਿ ਦੇਣਾ ਕੁਝ ਨਹੀਂ ਪੈ ਰਿਹਾ। ਅਗਰ ਸਰਕਾਰ ਅੱਗੇ ਵੱਧ ਕੇ ਖੁਦ ਇਹ ਕੰਮ ਕਰਨਾ ਸ਼ੁਰੂ ਕਰੇ ਤਾਂ ਹਰ ਸਾਲ ਸਰਕਾਰ ਨੂੰ ਘੱਟੋ ਘੱਟ 50,000 ਕਰੋੜ ਰੁਪਏ ਦਾ ਇਹਦੇ ਚੋਂ ਪ੍ਰੋਫਿਟ ਹੋਣਾ ਸ਼ੁਰੂ ਹੋ ਸਕਦਾ ਹੈ। ਕਿਵੇਂ ਪਤਾ ਲੱਗਦਾ ਹੈ? ਜੱਟ ਕੇ ਹਿਸਾਬ ਨਾਲ ਅਗਰ ਵੇਖੀਏ, ਸਾਡੀ ਕਣਕ ਭਰਾਵੋ ਜੇ ਖਰੀਦੀ ਜਾਂਦੀ ਹੈ ਤਾਂ 21 ਜਾਂ 22 ਰੁਪਏ ਖਰੀਦੀ ਜਾਂਦੀ ਹੈ। ਆਟਾ ਬਣਾ ਕੇ ਵੇਚਿਆ ਜਾਂਦਾ ਹੈ ਤਾਂ 40 ਤੋਂ 45 ਰੁਪਏ ਵੇਚਿਆ ਜਾਂਦਾ, ਕੰਮ ਛੋਟਾ ਜਿਹਾ ਹੀ ਕੀਤਾ ਜਾਂਦਾ ਹੈ। ਜੇਕਰ ਇਹ ਸਰਕਾਰ ਸਪਸ਼ਟ ਹੁੰਦਾ ਹੈ ਕਿ ਕਿਸਾਨ ਦੇ ਉਤਪਾਦਨ, ਕਿਸਾਨ ਦੀ ਪੈਦਾ ਕੀਤੀ ਫਸਲ ਦਾ ਜੇਕਰ ਤੁਸੀਂ ਉਹਨੂੰ ਪ੍ਰੋਸੈਸ ਕਰਕੇ, ਸਰਕਾਰ ਪ੍ਰੋਸੈਸਿੰਗ ਪਲਾਂਟ ਲਾ ਲਾ ਕੇ ਉਹਨੂੰ ਵੇਚਦੀ ਹੈ, ਸਰਕਾਰ ਨੂੰ ਅਰਬਾਂ ਰੁਪਏ ਦਾ ਮੁਨਾਫਾ ਹੋ ਸਕਦਾ ਹੈ। ਨੁਕਸਾਨ ਵਾਲੀ ਕੋਈ ਗੱਲ ਨਹੀਂ, ਸਾਡੀ ਰਿਸਰਚ ਕਹਿੰਦੀ ਹੈ। ਲੇਕਿਨ ਸਮਾਂ ਆਏਗਾ ਵੀਰੋ, ਆਹ ਜਿਹੜਾ ਵੱਡਾ ਪਲੇਟਫਾਰਮ ਆ ਚੈਨਲਾਂ ਦਾ, ਇਹਦੇ ਤੇ ਜਦੋਂ ਬਹਿਸ ਹੋਣੀ ਹੈ, ਜਦੋਂ ਚਰਚਾ ਹੋਣੀ ਹੈ, ਉਦੋਂ ਸੱਚ ਨੂੰ ਨਿਤਾਰ ਕੇ ਸਾਹਮਣੇ ਲਿਆਉਣ ਦਾ ਮੌਕਾ ਮਿਲਣਾ। ਇੱਕੋ ਵਾਰੀ ਟਾਈਮ ਆਇਆ ਜੱਟੋ ਆਪਣੇ ਹੱਥ 'ਚ, ਇੱਕੋ ਵਾਰੀ ਟਾਈਮ ਆਇਆ ਆਪਣੇ ਹੱਥ 'ਚ ਸੱਚ ਨਿਖੇਰਨ ਦਾ। ਸੋ ਇਸ ਕਰਕੇ ਜਿੰਨੇ ਮੇਰੇ ਵੀਰ ਮੇਰੀ ਆਵਾਜ਼ ਸੁਣਦੇ ਆ ਇੱਥੇ, ਹਰ ਇੱਕ ਵਿਅਕਤੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਦਾਨ 'ਚ ਆ ਜੇ। ਸਾਡੀ ਲੜਾਈ ਕੇਵਲ ਐਮਐਸਪੀ ਦੀ ਨਹੀਂ ਹੈ। ਮੇਰੇ ਤੋਂ ਪਹਿਲਾਂ ਮਾਸਟਰ ਜੀ ਇੱਕ ਬੜੀ ਇੰਪੋਰਟੈਂਟ ਗੱਲ ਕਰਕੇ ਗਏ ਨੇ, ਜੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਦਾ ਹੈ ਕਿ ਖਰੀਦੇਗਾ, ਉਹਨੂੰ ਪ੍ਰੋਡਕਸ਼ਨ ਵੀ ਲੋੜ ਪੈਣੀ ਹੈ, ਉਹ ਹੋਰ ਪ੍ਰੋਡਿਊਸ ਕਰਨਾ ਪੈਣਾ ਹੈ। ਜਦੋਂ ਉਹਨੂੰ ਪ੍ਰੋਡਿਊਸ ਕਰਨਾ ਪੈਂਦਾ ਹੈ, ਇੰਡਸਟਰੀਆਂ ਦਾ ਵਿਕਾਸ ਹੋਏਗਾ, ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਉਹਦੇ ਵਿੱਚ ਦੁਕਾਨਦਾਰਾਂ ਨੂੰ ਰੁਜ਼ਗਾਰ ਵਧੇਗਾ। ਸੋ ਇਹਦੇ ਨਾਲ ਨਾਲ ਸਾਡੀ ਮੰਗ ਹੈ ਕਿ WTO ਚੋਂ ਭਾਰਤ ਬਾਹਰ ਆਵੇ। ਜੇਕਰ ਤੁਸੀਂ ਦੇਖ ਰਹੇ ਹੋ, ਆਹ ਜਿਹੜੇ ਦੁਕਾਨਦਾਰ ਵੀਰ ਅੱਜ ਆਰਾਮ ਨਾਲ ਬੈਠੇ ਨੇ, ਇਹ ਸੋਚਦੇ ਨੇ ਕਿ ਇਕੱਲੇ ਕਿਸਾਨਾਂ ਦੀ ਲੜਾਈ ਆ। ਵੀਰੋ, ਕਿਸਾਨਾਂ ਦੀ ਲੜਾਈ ਨਹੀਂ ਹੈ। ਅਸੀਂ WTO ਚੋਂ ਭਾਰਤ ਨੂੰ ਬਾਹਰ ਲਿਆਉਣ ਦੀ ਗੱਲ ਕਰ ਰਹੇ ਹਾਂ। ਆਹ ਜਿਹੜੇ ਵੱਡੇ ਵੱਡੇ ਮਾਲ ਆ ਰਹੇ ਨੇ, ਇਹ ਉਸ WTO ਦੀ ਦੇਣ ਹੈ, ਇਹਨਾਂ ਪਾਲਿਸੀਆਂ ਦੀ ਦੇਣ ਹੈ। ਅਗਰ ਇਹ ਆ ਗਏ ਤਾਂ ਫਿਰ ਅੰਦਾਜ਼ਾ ਲਾ ਲਿਓ ਤੁਸੀਂ ਰੋਟੀ ਕਿੱਥੋਂ ਕਮਾਣੀ ਹੈ ਜਾ ਕੇ। ਸੋਚ ਲਓ ਜਾਂ ਕਿੱਥੋਂ ਜਾ ਕੇ ਖਾਣੀਆਂ ਨੇ, ਕਿੱਥੋਂ ਪਰਿਵਾਰ ਪਾਲਣੇ ਨੇ। ਅਸੀਂ ਤਾਂ ਡੁੱਬ ਜਾਂਗੇ, ਅਸੀਂ ਤਾਂ ਮਰ ਜਾਂਗੇ, ਅਸੀਂ ਤਾਂ ਰੁੜ ਕੇ, ਅਸੀਂ ਤਾਂ ਭੁੱਖੇ ਰਹਿ ਕੇ ਵੀ ਸਾਰ ਲਾਂਗੇ, ਅਸੀਂ ਦਿਹਾੜੀ ਵੀ ਕਰ ਲਾਂਗੇ। ਤੁਸੀਂ ਸੋਚੋ ਭਲਾ ਕਿੰਨੇ ਕੁ ਦਿਹਾੜੀ ਕਰ ਸਕਦੇ ਹੋ। ਇਸ ਕਰਕੇ ਅੱਜ ਅੰਦੋਲਨ ਕੱਲੇ ਕਿਸਾਨਾਂ ਦਾ ਨਹੀਂ ਹੈ, ਇਹ ਤੁਹਾਡਾ ਵੀ ਹੈ, ਸਾਰਿਆਂ ਦਾ ਅੰਦੋਲਨ ਹੈ। ਸਾਰੇ ਮੈਦਾਨ ਚ ਆਓ, ਸਾਰੇ ਸਾਥ ਦਿਓ ਇਹਦਾ, ਤਕੜੇ ਹੋ ਕੇ ਇਸ ਲੜਾਈ ਨੂੰ ਜਿੱਤੀਏ। ਉੱਥੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਾਂ ਜਿੰਨੇ ਕੁ ਇੱਥੇ ਆਏ ਆ, ਮੈਂ ਇਸ ਲਈ ਆਇਆ ਭਰਾਵੋ ਕਿ ਮੈਂ ਇਸ ਜ਼ਿਲ੍ਹੇ ਨੂੰ ਬਿਲੋਂਗ ਕਰਦਾ।
ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੇਰੇ ਜ਼ਿਲ੍ਹੇ ਦੇ ਹਰ ਪਿੰਡ ਚੋਂ ਘੱਟੋ ਘੱਟ ਇੱਕ ਟਰਾਲੀ ਉੱਥੇ ਪਹੁੰਚੀ ਹੋਣੀ ਚਾਹੀਦੀ ਹੈ। ਹਰ ਪਿੰਡ ਦੇ ਵਿੱਚੋਂ ਕੋਈ ਪਿੰਡ ਇਹੋ ਜਿਹਾ ਨਾ ਹੋਵੇ ਜਿਹਦੀ ਉੱਥੇ ਟਰਾਲੀ ਨਾ ਪਹੁੰਚੀ ਹੋਵੇ। ਦੂਸਰੀ ਗੱਲ, ਜਿਹੜੇ ਆਪਾਂ ਮਗਰ ਪਰਿਵਾਰ ਹੈ, ਮਗਰ ਲੋਕ ਆ, ਜਿਹੜੇ ਸਾਡੇ ਵੀਰ ਉੱਥੇ ਬੈਠੇ ਹੋਣ, ਉਹਨਾਂ ਦੀ ਜ਼ਿੰਮੇਵਾਰੀ ਚੱਕੀਏ, ਉਹਨਾਂ ਨੂੰ ਕਹੀਏ ਕਿ ਬੇਫਿਕਰ ਹੋ ਕੇ ਬਹਿ ਜਾ, ਮੇਰੀ ਕਣਕ ਮਗਰੋਂ ਵੱਢੀ ਜਾਊਗੀ, ਲੇਕਿਨ ਵੀਰਾ ਤੇਰੀ ਪਹਿਲਾਂ ਵੱਢਾਂਗੇ। ਜਿਹਦੀ ਉੱਥੇ ਟਰੈਕਟਰ ਖੜਾ ਹੈ, ਜਿਹਦੀ ਉੱਥੇ ਟਰਾਲੀ ਖੜੀ ਹੈ, ਆਪਾਂ ਉਹਨੂੰ ਕਹੀਏ ਕਿ ਭਰਾਈ ਚਿੰਤਾ ਨਾ ਕਰ, ਤੇਰਾ ਝੋਨਾ, ਤੇਰੀ ਕਣਕ ਵੱਢਾਂਗੇ ਵੀ, ਤੇਰਾ ਝੋਨਾ ਲੁਆਵਾਂਗੇ ਵੀ, ਤੇਰੀ ਤੂੜੀ ਵੀ ਬਣਾ ਕੇ ਸਾਂਭਾਂਗੇ, ਸਾਰਾ ਕੁਝ।